ਧਰਮ ਦੇ ਨਾਂ ਤੇ ਦਿਖਾਵਾ ਇੱਕ ਕੋੜਾ ਸੱਚ, ਜਿਸ ਨੂੰ ਜਾਣੇ ਬਿਨਾਂ, ਸਮਝੇ ਬਿਨਾਂ ਜੀਵਨ ਵਿੱਚ ਉਸ ਸੱਚ ਦੀ, ਉਸ ਪ੍ਰੇਮ ਦੀ ਮਹਿਕ ਵੀ ਨਹੀਂ ਆ ਸਕਦੀ। ਨਮਸਕਾਰ, ਤੇ ਮੈਂ ਅੱਜ ਤੁਹਾਡੇ ਨਾਲ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕਰਨਾ ਚਾਹਾਂਗੀ ਜੋ ਸ਼ਾਇਦ ਤੁਹਾਨੂੰ ਬਹੁਤ ਚੁੱਭਣ, ਪਰ ਜਿਨ੍ਹਾਂ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਗੱਲ ਕਰਾਂਗੇ ਧਰਮ ਦੇ ਨਾਂ ਤੇ ਹੋ ਰਹੇ ਉਸ ਦਿਖਾਵੇ ਦੀ, ਉਸ ਛਲ ਦੀ ਜਿਸ ਨੇ ਸਾਡੀਆਂ ਸੱਚੀਆਂ ਰੂਹਾਨੀ ਕਦਰਾਂ ਕੀਮਤਾਂ ਨੂੰ ਕਿਤੇ ਪਿੱਛੇ ਛੱਡ ਦਿੱਤਾ, ਸਾਡੇ ਸੱਚੇ ਸੰਤਾਂ ਸੂਫੀਆਂ ਦੀ ਉਸ ਕੁਰਬਾਨੀ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜੋ ਉਹਨਾਂ ਨੇ ਸੱਚ ਲਈ ਦਿੱਤੀ ਸੀ। ਅੱਜ ਦੇ ਗੁਰੂ ਤੇ ਸੰਸਾਰੀ ਦਿਖਾਵਾ, ਗੁਰੂ ਨਹੀਂ, ਇਹ ਤਾਂ ਸੰਸਾਰੀ ਨੇ। ਮੈਂ ਕਹਿੰਦੀ ਹਾਂ ਸਭ ਵਿੱਚ ਕ੍ਰਿਸ਼ਨ ਨੂੰ ਜਗਾਉਣਾ ਦੁਨੀਆ ਦਾ ਸਭ ਤੋਂ ਮੁਸ਼ਕਿਲ ਕੰਮ ਹੈ, ਪਰ ਕੀ ਅੱਜ ਕੱਲ੍ਹ ਦੇ ਇਹ ਜ਼ਿਆਦਾਤਰ ਗੁਰੂ ਔਰ ਧਾਰਮਿਕ ਸਥਾਨ ਇਸ ਵੱਲ ਨੂੰ ਕੰਮ ਕਰ ਰਹੇ ਨੇ? ਕਿ ਦੁਨੀਆ ਨੂੰ ਝੂਠ ਦੇ ਪ੍ਰਤੀ ਜਗਾ ਰਹੇ ਨੇ, ਮਾਇਆ ਦੇ ਪ੍ਰਤੀ ਜਗਾ ਰਹੇ ਨੇ? ਮੈਨੂੰ ਮਾਫ ਕਰਨਾ, ਪਰ ਮੇਰਾ ਜਵਾਬ ਹੈ ਨਹੀਂ। ਜਦੋਂ ਤੋਂ ਮੈਂ ਆਪਣੇ ਸੰਤਾਂ ਨੂੰ, ਸੂਫੀਆਂ ਨੂੰ, ਰਿਸ਼ੀਆਂ ਨੂੰ ਪੜ੍ਹਿਆ, ਸਮਝਿਆ, ਜੀਆ, ਤਾਂ ਸਾਰੇ ਰਾਜ ਖੁੱਲ੍ਹ ਗਏ। ਇਹ ਲੋਕ ਜੋ ਖੁਦ ਨੂੰ ਧਰਮ ਦੇ ਠੇਕੇਦਾਰ ਸਮਝਦੇ ਹਨ, ਇਹ ਤਾਂ ਆਮ ਸੰਸਾਰੀ ਵੀ ਨਹੀਂ, ਬਲਕਿ ਇਹਨਾਂ ਤੋਂ ਜ਼ਿਆਦਾ ਸੰਸਾਰੀ ਕੋਈ ਹੋ ਨਹੀਂ ਸਕਦਾ। ਇਹਨਾਂ ਦੇ ਆਸ਼ਰਮ ਡੇਰੇ ਵੇਖੋ, ਕਿਸੇ ਮਹਿਲ ਤੋਂ ਘੱਟ ਨਹੀਂ ਹਨ। ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਦੇਸ਼ਾਂ ਵਿਦੇਸ਼ਾਂ ਦੀਆਂ ਯਾਤਰਾਵਾਂ ਔਰ ਜਨਮ ਦਿਨਾਂ ਦੀਆਂ ਪਾਰਟੀਆਂ ਵਾਂ, ਇਹਨਾਂ ਦੇ ਜਲਸੇ, ਇਹ ਸਭ ਕੀ ਹੈ? ਇਹ ਧਰਮ ਦੇ ਨਾਂ ਤੇ ਇੱਕ ਪਾਰਟੀ ਚੱਲ ਰਹੀ ਹੈ। ਜਨਮ ਦਿਨ ਹਫ਼ਤੇ ਹਫ਼ਤੇ ਮਨਾਇਆ ਜਾਂਦਾ ਹੈ, ਬੜੇ ਬੜੇ ਕੇਕ ਕੱਟੇ ਜਾਂਦੇ ਨੇ, ਇੱਕ ਵਾਰੀ ਨਹੀਂ, ਹਫ਼ਤਾ ਭਰ ਇਹ ਪ੍ਰੋਗਰਾਮ ਚੱਲਦਾ ਹੈ, ਚੌਵੀ ਚੌਵੀ ਘੰਟੇ ਲਾਈਵ ਦਿਖਾਇਆ ਜਾਂਦਾ ਹੈ। ਇਹ ਧਰਮ ਦੇ ਨਾਂ ਤੇ ਜਾਗੋ ਕੱਢਦੇ ਨੇ, ਸ਼ੁਭ ਯਾਤਰਾ ਕਰਦੇ ਨੇ। ਇਸੇ ਤਰ੍ਹਾਂ ਰਿਹਾ ਤਾਂ ਇੱਕ ਦਿਨ ਇਹ ਮਾਈਆਂ ਵੀ ਲਾਣਗੇ, ਕਿਉਂਕਿ ਸ਼ਗਨ ਕਰ ਰਹੇ ਨੇ, ਨੋਟਾਂ ਦੇ ਹਾਰ ਪਹਿਨਾ ਰਹੇ ਨੇ, ਫੁੱਲਾਂ ਦੇ ਹਾਰ ਪਹਿਨਾ ਰਹੇ ਨੇ, ਫੁੱਲਾਂ ਦੀ ਵਰਸ਼ਾ ਕਰ ਰਹੇ ਨੇ, ਬਾਜੇ ਬਰਾਤ ਹੋ ਰਹੇ ਨੇ। ਇੱਥੇ ਗਿਆਨ ਕਿੱਥੇ ਆ? ਕਿੱਥੇ ਹੈ ਦਰਸ਼ਨ ਸ਼ਾਸਤਰ? ਮਨੋਰੰਜਨ ਨਹੀਂ, ਗਿਆਨ ਚਾਹੀਦਾ ਲੋਕਾਂ ਨੂੰ ਜਗਾਉਣੇ ਲਈ, ਲੋਕਾਂ ਨੂੰ ਹੋਸ਼ 'ਚ ਲਿਆਉਣੇ ਲਈ, ਇਸ ਝੂਠ ਦੇ ਪ੍ਰਤੀ ਜਗਾਉਣੇ ਲਈ ਗਿਆਨ ਚਾਹੀਦਾ ਹੈ, ਲੋਕਾਂ ਦੇ ਨਸ਼ੇ ਛੁਡਾਉਣੇ ਲਈ ਗਿਆਨ ਚਾਹੀਦਾ ਹੈ, ਧਾਰਮਿਕ ਗਿਆਨ ਚਾਹੀਦਾ ਹੈ, ਮਨੋਰੰਜਨ ਨਹੀਂ। ਸਾਡੇ ਸੱਚੇ ਗੁਰੂ ਤੇ ਰਿਸ਼ੀ ਜੋ ਮਹਾਨ ਫਿਲੋਸਫਰ ਸਨ, ਉਹ ਗੱਲਾਂ ਕਿੰਨੀਆਂ ਗਹਿਰੀਆਂ ਕਰਦੇ ਸੀ, ਕਿੰਨੀਆਂ ਗਹਿਰੀਆਂ ਗੱਲਾਂ ਸਾਨੂੰ ਸਮਝਾਉਂਦੇ ਸੀ। ਪਰ ਅੱਜ ਕੱਲ੍ਹ ਦੇ ਇਹ ਸੰਤ ਬਾਬੇ ਤਾਂ ਆਲੂ ਮੰਡੀ ਵਾਲੀਆਂ ਗੱਲਾਂ ਕਰਦੇ ਨੇ। ਕਿੱਥੇ ਉਹ ਉੱਚ ਕੋਟੀ ਦੇ ਫਿਲੋਸਫਰ, ਦਰਸ਼ਨ ਸ਼ਾਸਤਰ, ਤੇ ਕਿੱਥੇ ਇਹ ਜਾਗੋ ਦੇ ਨਾਂ ਤੇ ਬੋਲੀਆਂ ਪਾ ਪਾ ਕੇ ਨੱਚਦੇ ਆ ਤੇ ਲੋਕਾਂ ਨੂੰ ਨਚਾਉਂਦੇ ਆ। ਲੋਕਾਂ ਨੂੰ ਸਿਰਫ ਮਨੋਰੰਜਨ ਚਾਹੀਦਾ, ਸੱਚ ਕਿਸ ਨੂੰ ਚਾਹੀਦਾ ਆ? ਮਨੋਰੰਜਨ, ਗਾਣਾ ਵਜਾਣਾ, ਪਾਰਟੀ ਸਭ ਨੂੰ ਚਾਹੀਦੀ ਆ ਔਰ ਇਹਨਾਂ ਨੂੰ ਵੀ ਚਾਹੀਦੀ ਹੈ। ਇਹ ਦੋਨੇ ਰਲ ਕੇ ਕੰਮ ਇਹ ਕਰਦੇ ਨੇ। ਸਿਰਫ ਨਾਮ ਧਰਮ ਦਾ ਚੱਲਦਾ ਹੈ, ਧਾਰਮਿਕਤਾ ਔਰ ਧਰਮ ਦਾ ਗਿਆਨ ਕਿੱਥੇ ਆ? ਗਾਵੇ ਬਜਾਵੇ ਲੋਕ ਰਜਾਵੇ, ਖਬਰ ਨਹੀਂ ਆਪਣੇ ਤਨ ਦੀ। ਕਬੀਰ ਸਾਹਿਬ ਕਹਿੰਦੇ ਨੇ ਕਿ ਨਾ ਇਹਨਾਂ ਨੂੰ ਆਪਣੇ ਤਨ ਦੀ ਖਬਰ ਆ ਤੇ ਨਾ ਇਹਨਾਂ ਨੂੰ ਕੋਈ ਆਪਣੇ ਮਨ ਦੀ ਖਬਰ ਆ। ਸਿਰਫ ਨਾਮ ਧਰਮ ਦਾ ਚੱਲਦਾ ਹੈ, ਧਾਰਮਿਕਤਾ ਜਾਂ ਧਾਰਮਿਕ ਗਿਆਨ ਕਿੱਥੇ ਆ? ਸਿਰਫ ਗਾ ਵਜਾ ਰਹੇ ਨੇ ਔਰ ਰਜਾ ਰਹੇ ਨੇ ਖੁਦ ਨੂੰ ਔਰ ਦੂਸਰਿਆਂ ਨੂੰ। ਤੇ ਇਹ ਸਭ ਕਿਸ ਦੇ ਪੈਸੇ ਨਾਲ ਹੋ ਰਿਹਾ ਹੈ? ਤੁਹਾਡੀ ਕਮਾਈ ਨਾਲ ਹੋ ਰਿਹਾ, ਤੁਹਾਡੇ ਦਾਨ ਨਾਲ ਹੋ ਰਿਹਾ ਹੈ। ਪਰ ਇਸ ਨੂੰ ਦਾਨ ਨਹੀਂ ਕਹਿੰਦੇ, ਇਹ ਤਾਂ ਤੁਹਾਡੀ ਮਿਹਨਤ ਦੀ ਕਮਾਈ ਦਾ ਦੁਰਉਪਯੋਗ ਹੈ।
ਇਹ ਆਯੋਜਨ ਜੋ ਵੀ ਕੀਤੇ ਜਾ ਰਹੇ ਨੇ, ਅਸਲ ਵਿੱਚ ਕਿਸ ਉਦੇਸ਼ਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ? ਇਹ ਸਿਰਫ ਦਿਖਾਵਾ, ਭੀੜ ਪੈਦਾ ਕਰਨੀ, ਪੈਸੇ ਇਕੱਠੇ ਕਰਨੇ ਦਾ ਇੱਕ ਜਰੀਆ ਬਣ ਗਿਆ ਹੈ, ਬਜਾਏ ਇਸ ਦੇ ਕਿ ਤੁਸੀਂ ਸੱਚਾ ਅਧਿਆਤਮਿਕ ਗਿਆਨ ਲੋਕਾਂ ਨੂੰ ਦਿੰਦੇ ਔਰ ਲੋਕਾਂ ਨੂੰ ਝੂਠ ਦੇ ਪ੍ਰਤੀ ਜਗਾਉਂਦੇ। ਦਾਨ ਦਾ ਦੁਰਉਪਯੋਗ ਤੇ ਰੂਹਾਨੀ ਖੋਖਲਾਪਨ, ਭੁੱਖੇ ਰਹਿਣ ਲੋਕ, ਬਾਬੇ ਜੜਾਨ ਸੋਨਾ। ਵਿਦੇਸ਼ਾਂ ਵਿੱਚ ਜਾ ਕੇ ਇਹ ਕਿਹੜਾ ਕੋਈ ਗਿਆਨ ਦਿੰਦੇ ਲੋਕਾਂ ਨੂੰ, ਕਿਹੜਾ ਦੁੱਖ ਦੇ ਪ੍ਰਤੀ ਜਗਾਉਂਦੇ ਆ ਜਾਂ ਝੂਠ ਦੇ ਪ੍ਰਤੀ ਜਗਾਉਂਦੇ ਆ? ਪੈਸੇ ਹੀ ਇਕੱਠੇ ਕਰਨ ਆਉਂਦੇ ਆ। ਜੇ ਇਹ ਖੁਦ ਕਮਾ ਕੇ ਇਹਨਾਂ ਨੂੰ ਲੋਕਾਂ ਤੱਕ ਜਾਣਾ ਹੋਵੇ, ਇਹ ਕਦੀ ਵੀ ਨਾ ਜਾਣ। ਜੇ ਖੂਨ ਪਸੀਨੇ ਦੀ ਕਮਾਈ ਨਾਲ ਕਦੀ ਇਹਨਾਂ ਨੂੰ ਇਹ ਸਭ ਕੰਮ ਕਰਨੇ ਪੈਣ ਤੇ ਕਦੀ ਵੀ ਨਾ ਕਰਨ। ਹਰ ਵਾਰ ਚਾਰ ਚਾਰ ਪੰਜ ਪੰਜ ਵਾਰੀ ਇਹ ਦੇਸ਼ਾਂ ਵਿਦੇਸ਼ਾਂ ਦੀਆਂ ਯਾਤਰਾ ਕਰਦੇ ਆ, ਆਪਣੇ ਜਨਮ ਦਿਨ ਮਨਾਉਂਦੇ ਆ। ਜਿਸ ਦਿਨ ਖੁਦ ਕਮਾਈ ਨਾਲ ਕਰਕੇ ਇਹਨਾਂ ਨੂੰ ਕਰਨਾ ਪਿਆ ਤੇ ਕਦੀ ਨਹੀਂ ਕਰਨਗੇ। ਸਾਡੇ ਸੰਤ, ਸਾਡੇ ਸੂਫੀ ਸਦਾ ਕਮਾਈ ਕਰਕੇ ਆਪਣੀ ਜੀਵਿਕਾ ਚਲਾਉਂਦੇ ਸੀ। ਇੰਨੇ ਗਿਆਨਵਾਨ ਹੋ ਕੇ ਵੀ ਆਮ ਸੰਸਾਰੀ ਤਾਂ ਦਸ ਵਾਰ ਨਹੀਂ, ਸੌ ਵਾਰ ਸੋਚਦਾ ਖਰਚਾ ਕਰਨੇ ਤੋਂ ਪਹਿਲਾਂ, ਪਰ ਇਹ ਸਾਰਾ ਦਿਖਾਵੇ ਲਈ ਅਸੀਂ ਇਹਨਾਂ ਨੂੰ ਹੈ ਸੱਦਦੇ ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਖਰਚਾ ਕਰਕੇ। ਇਹਨਾਂ ਦੀ ਜਿਹੜੇ ਵਿਦੇਸ਼ੀ ਨੇ, ਇਹਨਾਂ ਦੀ ਪੂਰੀ ਚਾਪਲੂਸੀ ਕਰਦੇ ਆ, ਔਰ ਜਿਹੜੇ ਇੰਡੀਆ ਵਿੱਚ ਬੈਠੇ ਨੇ ਲੋਕ, ਉਹ ਸੋਚਦੇ ਨੇ ਕਿ ਸੰਤ ਬਾਬੇ ਬਹੁਤ ਬੜੇ ਨੇ, ਬਹੁਤ ਪਹੁੰਚੇ ਹੋਏ ਨੇ, ਇਸ ਬਾਬੇ ਬਾਹਰ ਗਏ ਨੇ, ਪਤਾ ਨਹੀਂ ਕਿੰਨੇ ਕੁ ਵੱਡੇ ਨੇ, ਪਤਾ ਨਹੀਂ ਕੀ ਇਹਨਾਂ ਦੇ ਕੋਲ ਆ। ਮੈਂ ਕਹਿੰਦੀ ਇਹ ਭਿਖਾਰੀ ਨੇ, ਇੱਕ ਇੱਕ ਦਿਨ ਵਿੱਚ ਦਸ ਦਸ ਵੀਹ ਵੀਹ ਘਰ ਜਾਂਦੇ ਨੇ ਪੈਸੇ ਇਕੱਠੇ ਕਰਨ ਲਈ। ਇੱਕ ਪਾਸੇ ਦੁਨੀਆ ਵਿੱਚ ਲੋਕ ਭੁੱਖ ਨਾਲ ਤੜਫ ਰਹੇ ਨੇ, ਗਰੀਬੀ ਨਾਲ ਜੂਝ ਰਹੇ ਨੇ, ਤੇ ਦੂਜੇ ਪਾਸੇ ਇਹ ਅੱਜ ਕੱਲ੍ਹ ਦੇ ਸੰਤ ਬਾਬੇ ਮੰਦਰਾਂ ਗੁਰਦੁਆਰਿਆਂ ਨੂੰ ਸੋਨੇ ਚਾਂਦੀ ਵਿੱਚ ਜੜਾਉਣ 'ਚ ਲੱਗੇ ਹੋਏ ਨੇ। ਇਹ ਕਿਹੀ ਜਿਹੀ ਭਗਤੀ ਹੈ? ਇਹ ਕਿਹੜੀ ਧਾਰਮਿਕਤਾ ਹੈ? ਇਹ ਕਿਹੋ ਜਿਹਾ ਦਾਨ ਹੈ? ਕੀ ਇਹ ਦਾਨ ਸਫਲ ਹੈ? ਕੀ ਇਸ ਨਾਲ ਤੁਹਾਡਾ ਭਲਾ ਹੋ ਰਿਹਾ ਹੈ? ਸੋਚੋ, ਇਸ ਦੇ ਬਦਲੇ ਵਿੱਚ ਤੁਹਾਨੂੰ ਕੀ ਮਿਲਦਾ ਹੈ? ਕੀ ਇਹ ਤੁਹਾਨੂੰ ਤੇ ਤੁਹਾਡੇ ਆਉਣ ਵਾਲੀ ਪੀੜ੍ਹੀ ਨੂੰ ਧਾਰਮਿਕ ਗਿਆਨ ਦੇ ਕੇ ਆਤਮਾ ਦੇ ਕਰੀਬ ਕੀਤਾ ਜਾਂਦਾ ਹੈ, ਜਾਂ ਤੁਹਾਨੂੰ ਹੋਰ ਸੰਸਾਰੀ ਬਣਾਇਆ ਜਾਂਦਾ ਹੈ, ਹੋਰ ਭੋਗੀ ਬਣਾਇਆ ਜਾਂਦਾ ਹੈ? ਇਹ ਜੋ ਧਰਮ ਦੇ ਨਾਂ 'ਤੇ ਜਯੰਤੀਆਂ ਮਨਾਈਆਂ ਜਾਂਦੀਆਂ ਜਾਂ ਕੋਈ ਵੀ ਧਾਰਮਿਕ ਤਿਉਹਾਰ ਮਨਾਇਆ ਜਾਂਦਾ, ਇਹ ਇਹਨਾਂ ਲੋਕਾਂ ਲਈ ਸਿਰਫ ਪੈਸਾ ਇਕੱਠਾ ਕਰਨ ਦਾ ਜ਼ਰੀਆ ਹੈ। ਹਰ ਹਫ਼ਤੇ ਕੋਈ ਨਾ ਕੋਈ ਮੇਲਾ ਲੱਗਾ ਹੀ ਰਹਿੰਦਾ ਧਰਮ ਦੇ ਨਾਂ 'ਤੇ, ਪਰ ਇਸ ਵਿੱਚ ਧਰਮ ਦੀ ਜਾਂ ਧਰਮ ਦੇ ਗਿਆਨ ਦੀ ਕੋਈ ਵੀ ਗੱਲ ਨਹੀਂ ਹੁੰਦੀ। ਦੁਨੀਆ ਨੂੰ ਦੁੱਖ ਤੋਂ ਮੁਕਤੀ ਦੀ ਵੱਲ ਨੂੰ ਗੱਲ ਕੋਈ ਨਹੀਂ ਹੁੰਦੀ। ਉਲਟਾ ਹੋਰ ਭੋਗੀ ਬਣਾਇਆ ਜਾਂਦਾ, ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਜਨਮ ਦਿਨ ਮਨਾਓ, ਉਸ ਤੁਸੀਂ ਵੀ ਇਸ ਤਰ੍ਹਾਂ ਪਾਰਟੀਆਂ ਕਰੋ, ਕਿਉਂਕਿ ਦੇਖੋ ਦੇਖੀ ਹੀ ਬੰਦਾ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਸੱਚੇ ਸੰਤਾਂ ਦੀ ਸਿੱਖ ਤੇ ਅੱਜ ਦੀ ਹਕੀਕਤ, ਅਸਲੀ ਸੰਤਾਂ ਦਾ ਸੰਦੇਸ਼। ਹਰ ਹਫ਼ਤੇ ਕੋਈ ਨਾ ਕੋਈ ਮੇਲਾ ਲੱਗਿਆ ਹੀ ਰਹਿੰਦਾ ਧਰਮ ਦੇ ਨਾਂ 'ਤੇ, ਗੁਰੂਆਂ ਦੇ ਨਾਂ 'ਤੇ। ਸਿਰਫ ਉਹਨਾਂ ਦਾ ਨਾਮ ਚੱਲਦਾ ਹੈ, ਜਿਸ ਤਰ੍ਹਾਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਬੰਗਾ ਚੜ੍ਹਾ ਲਈ। ਸਿਰਫ ਇਹ ਉਹਨਾਂ ਦਾ ਨਾਮ ਯੂਜ਼ ਕਰਦੇ ਹੈ।
ਉਹਨਾਂ ਦਾ ਨਾਮ ਲੈ ਕੇ ਜਿੱਥੋਂ ਮਰਜ਼ੀ ਧਨ ਦੇ ਬੋਰੇ ਭਰ ਲਿਆਈ। ਜਿਨ੍ਹਾਂ ਨੇ ਖੁਦ ਇੰਨੇ ਦੁੱਖ ਸਹੇ, ਇੰਨੇ ਸੰਘਰਸ਼ ਕੀਤੇ, ਉਹਨਾਂ ਦੇ ਨਾਂ ਤੇ ਝੂਠ ਦੀ ਬੱਲੇ ਬੱਲੇ ਹੋ ਰਹੀ ਹੈ, ਪਰ ਉਹਨਾਂ ਦੀਆਂ ਸਿੱਖਿਆਵਾਂ ਕਿਤੇ ਨਹੀਂ ਦਿਸਦੀਆਂ ਤੇ ਨਾ ਹੀ ਇਹਨਾਂ ਦੇ ਜੀਵਨ ਵਿੱਚ ਤੇ ਨਾ ਹੀ ਇਹਨਾਂ ਦੇ ਕਰਮਾਂ ਵਿੱਚ। ਤੇ ਅਸਲ ਵਿੱਚ ਸੱਚ ਨੂੰ ਜਾਣਿਆ, ਉਹ ਕਹਿੰਦੇ ਨੇ, ਵੇਖੋ ਠੱਗਾਂ ਸ਼ੋਰ ਮਚਾਇਆ, ਜੰਮਣਾ ਮਰਨਾ ਚਾਅ ਬਣਾਇਆ, ਮੂਰਖ ਭੁੱਲੇ ਰੌਲਾ ਪਾਇਆ, ਜਿਸ ਨੂੰ ਆਸ਼ਿਕ ਜ਼ਹਿਰ ਕੀਤਾ, ਐਸਾ ਜਾਗਿਆ ਗਿਆਨ ਪਲੀਤਾ। ਜਿਨ੍ਹਾਂ ਨੇ ਅਸਲ ਵਿੱਚ ਧਰਮ ਤੇ ਧਾਰਮਿਕਤਾ ਨੂੰ ਜਾਣਿਆ ਹੈ, ਉਹ ਕੀ ਕਹਿੰਦੇ ਹਨ? ਉਹ ਕਹਿੰਦੇ ਹਨ ਕਿ ਜੰਮਣਾ ਮਰਨਾ ਚਾਅ ਬਣਾਇਆ ਇਹਨਾਂ ਲੋਕਾਂ ਨੇ, ਜਾਣੀ ਕਿ ਜੰਮਣ ਮਰਨੇ ਨੂੰ ਹੀ ਸੱਚ ਸਮਝ ਬੈਠੇ ਹੈ, ਕਿ ਜਦ ਕਿ ਇਸ ਜੰਮਣ ਮਰਨ ਦੇ ਚੱਕਰ ਤੋਂ ਬਾਹਰ ਨਿਕਲਣਾ ਹੀ ਧਰਮ ਹੈ। ਤੁਸੀਂ ਹਜੇ ਵੀ ਇਸ ਦੇਹ ਭਾਵ ਵਿੱਚ ਹੀ ਫਸੇ ਹੋਏ ਆ। ਧਰਮ ਹੈ ਦੇਹ ਤੋਂ ਉੱਪਰ ਉੱਠ ਕੇ ਜੀਣਾ, ਪਰ ਇਹ ਸਿਰਫ ਦੇਹ ਦੇ ਜਨਮ ਮਰਨ ਨੂੰ ਹੀ ਜ਼ਿੰਦਗੀ ਦਾ ਆਧਾਰ ਬਣਾ ਕੇ ਬੈਠੇ ਨੇ। ਉਹ ਕਹਿ ਰਹੇ ਨੇ ਕਿ ਸਾਡੇ ਅੰਦਰ ਗਿਆਨ ਦੀ ਐਸੀ ਮਿਸਾਲ ਜਗ ਗਈ ਹੈ, ਐਸੀ ਸਮਝ ਆ ਗਈ ਹੈ ਕਿ ਸਾਡੇ ਲਈ ਇਹ ਜ਼ਹਿਰ ਸਮਾਨ ਹੋ ਗਿਆ, ਕਿਉਂਕਿ ਅਸੀਂ ਸਮਝ ਗਏ ਹਾਂ ਹੁਣ ਇਸ ਦੇ ਰਾਜ ਨੂੰ ਕਿ ਜੀਵਨ ਦਾ ਆਧਾਰ ਹੀ ਹੈ ਇਸ ਦੇਹ ਤੋਂ, ਇਸ ਜਨਮ ਮਰਨ ਤੋਂ ਉੱਪਰ ਉੱਠ ਕੇ ਜੀਣਾ, ਜਿਸ ਤੇ ਇਹ ਅਗਿਆਨੀ ਦਿਨ ਰਾਤ ਸ਼ੋਰ ਮਚਾ ਰਹੇ ਨੇ। ਜੰਮਣ ਦਿਨ, ਜਨਮ ਦਿਨ ਆ ਗਿਆ, ਮਰਨ ਦਿਨ ਆ ਗਿਆ, ਇਸੇ ਨੂੰ ਸਾਰਾ ਦਿਨ ਮਨਾ ਰਹੇ ਨੇ, ਇਸੇ ਕਰਮਾਂ ਵਿੱਚ ਫਸੇ ਹੋਏ ਨੇ। ਉਹ ਤਾਂ ਇੱਥੇ ਤੱਕ ਕਹਿੰਦੇ ਹਨ ਕਿ ਸੁਣ ਕੇ ਗਿਆਨ ਦੀਆਂ ਐਸੀ ਬਾਤਾਂ, ਨਾਮ ਨਿਸ਼ਾਨ ਸਭ ਅਲਖਾਤਾ। ਪਰ ਇਹ ਸਾਰਾ ਦਿਨ ਇਹਨਾਂ ਨਿਸ਼ਾਨਾਂ 'ਚ, ਨਾਮਾਂ 'ਚ ਹੀ ਫਸੇ ਹੋਏ ਨੇ। ਇਹ ਕਿਹੜੇ ਗੁਰੂ ਨੇ, ਇਹ ਕਿਹੜੇ ਸੰਤ ਨੇ, ਇਹ ਕਿੱਥੋਂ ਜਾਗੇ ਹੋਏ ਨੇ, ਕਿੱਥੋਂ ਇਹ ਆਤਮ ਗਿਆਨੀ ਨੇ? ਜਾਗੋ ਜਰਾ, ਇੱਕੋ ਹੀ ਜੀਵਨ ਮਿਲਿਆ ਹੈ, ਉਸ ਨੂੰ ਵੀ ਕਿਉਂ ਝੂਠ ਦੇ ਨਾਲ ਰਲ ਕੇ ਗਵਾ ਦੇਣਾ ਚਾਹੁੰਦੇ ਹੋ? ਫੈਸਲਾ ਤੁਹਾਡਾ ਹੈ, ਜਗਾਉਣਾ ਇੱਕ ਜਾਗੇ ਹੋਏ ਬੰਦੇ ਦਾ ਕੰਮ ਹੈ। ਅਜੇ ਵੀ ਸੰਭਵ ਹੈ ਸੱਚ ਦੀ ਰਾਹ ਤੇ ਚੱਲਣਾ। ਸੱਚੇ ਸੰਤਾਂ ਦੀ ਵਿਰਾਸਤ ਦਾ ਅਪਮਾਨ, ਅਸਲੀ ਯੋਧੇ, ਅੰਦਰੂਨੀ ਲੜਾਈ। ਸਾਡੇ ਸੱਚੇ ਸੰਤ ਜਿਵੇਂ ਗੁਰੂ ਨਾਨਕ ਦੇਵ ਜੀ, ਰੈਦਾਸ ਸਾਹਿਬ ਜੀ, ਮੀਰਾ ਬਾਈ ਜੀ, ਬਾਬਾ ਬੁੱਲ੍ਹੇ ਸ਼ਾਹ ਜੀ, ਜਾਂ ਕ੍ਰਿਸ਼ਨ ਜਾਂ ਰਿਸ਼ੀ ਜਾਂ ਬੁੱਧ, ਹੋਰ ਬਹੁਤ ਸਾਰੇ ਨਾਮ ਨੇ। ਇਹ ਸਾਰੇ ਗਾਣੇ ਵਾਲਿਆਂ ਨੂੰ ਬੁਲਾ ਕੇ ਜਾਂ ਲੋਕਾਂ ਨੂੰ ਬੁਲਾ ਕੇ ਆਪਣੇ ਨਾਂ ਦੀਆਂ ਤਾਰੀਫ ਦੀਆਂ ਬੋਲੀਆਂ ਨਹੀਂ ਪਾਉਂਦੇ ਸੀ, ਆਪਣੀ ਤਾਰੀਫ ਨਹੀਂ ਕਰਵਾਉਂਦੇ ਸੀ ਉਹਨਾਂ ਨੂੰ। ਉਹ ਲੋਕਾਂ ਨੂੰ ਝੂਠ ਦੇ ਪ੍ਰਤੀ ਜਗਾਉਂਦੇ ਸੀ ਔਰ ਜਗਾ ਕੇ ਆਪਣੇ ਵੱਲ ਨੂੰ ਨਹੀਂ ਕਰਦੇ ਸੀ, ਆਪਣੇ ਨਾਮ ਦੀ ਖੁੰਡੀ ਨਾਲ ਨਹੀਂ ਬੰਨ੍ਹਦੇ ਸੀ। ਉਹ ਲੋਕਾਂ ਨੂੰ ਲੋਕਾਂ ਵੱਲ ਨੂੰ ਮੋੜ ਦਿੰਦੇ ਸੀ, ਉਹਨੂੰ ਉਹਦੇ ਵੱਲ ਮੋੜ ਦਿੰਦੇ ਸੀ, ਉਹਨੂੰ ਆਤਮਾ ਦੇ ਤਲ ਤੇ ਜੀਣਾ ਸਿਖਾ ਦਿੰਦੇ ਸੀ, ਇਸ ਝੂਠ ਦੀ ਸੱਚਾਈ ਸਮਝਾ ਦਿੰਦੇ ਸੀ। ਤੇ ਉਹ ਬਹੁਤ ਗਹਿਰੀਆਂ ਗੱਲਾਂ ਲੋਕਾਂ ਨੂੰ ਸਮਝਾਉਂਦੇ ਸੀ। ਉਹ ਲੋਕਾਂ ਨੂੰ ਸੰਸਾਰ ਤੋਂ ਵਿਰਾਗ ਤੇ ਮਾਇਆ ਦੇ ਪ੍ਰਤੀ ਜਗਾਉਂਦੇ ਸੀ ਤੇ ਆਪਣੀ ਆਤਮਾ ਨਾਲ ਜੋੜਨ ਦਾ ਮਾਰਗਦਰਸ਼ਨ ਕਰਦੇ ਸੀ, ਸੱਚ ਦੇ ਨਾਲ ਜੀਵਨ ਜੀਣ ਦਾ ਰਸਤਾ ਦਿਖਾਉਂਦੇ ਸੀ ਅਤੇ ਉਹ ਵਿਅਰਥ ਦੀਆਂ ਗੱਲਾਂ ਨੂੰ ਛੁਡਵਾ ਦਿੰਦੇ ਸੀ। ਅੱਜ ਦੇ ਜਿਹੜੇ ਸੰਤ ਵਾ, ਉਹ ਵਿਅਰਥ ਦੀਆਂ ਚੀਜ਼ਾਂ 'ਚ ਖੁਦ ਉਲਝੇ ਹੋਏ ਨੇ ਤੇ ਤੁਹਾਨੂੰ ਕਿੱਦਾਂ ਦੱਸਣ ਕਿ ਇਹ ਵਿਅਰਥ ਨੇ।